ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਰ, waheguru. ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। Waheguru ਜੀ ਕਾ ਖਾਲਸਾ, ਨਾ ਨਾ ਨਾ, waheguru ਜੀ ਕਾ ਖਾਲਸਾ।
ਤੇ ਨਾਲ ਹੀ ਅਸੀਂ ਬੜੇ ਮਾਣ ਨਾਲ ਜੀ ਆਇਆਂ ਨੂੰ ਆਖਦੇ ਹਾਂ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਇਹ ਲੋਗੋ ਤੁਸੀਂ ਬਹੁਤ ਵਾਰ
waheguru ਜੀ ਕਾ ਖਾਲਸਾ।
ਮੈਂ ਅਦਬ ਸਤਿਕਾਰ ਸਹਿਤ ਸੱਦਾ ਦੇਵਾਂਗਾ ਵੀਰ Gurpreet singh ਮਿੰਟੂ, ਉਹਨਾਂ ਦੇ ਪਾਵਨ ਰਸਨਾ ਤੋਂ ਕੁਝ ਸ਼ਬਦ ਨੇ ਜਿਹੜੇ ਉਹ ਸਾਂਝ ਪਾਉਣਗੇ।
ਸਤਿ ਸ੍ਰੀ ਅਕਾਲ।
ਜੀ ਆਓ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਹਿਲਾਂ ਤਾਂ ਸੰਗਤ ਨੂੰ ਹੱਥ ਜੋੜ ਕੇ ਦੋਨੋਂ ਮਾਫੀ ਮੰਗਦੇ ਹਾਂ, ਤੁਹਾਡੇ ਤੋਂ ਇੰਤਜ਼ਾਰ ਕਰਾਉਣਾ ਪਿਆ ਤੁਹਾਨੂੰ ਸਾਰਿਆਂ ਨੂੰ। ਸਾਡਾ ਪਰਿਵਾਰ ਹੀ ਪਿੱਛੇ ਬਹੁਤ ਵੱਡਾ ਜ਼ਿੰਮੇਵਾਰੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਾਈ ਆ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਉਲਝ ਕੇ ਥੋੜਾ ਲੇਟ ਹੋ ਗਏ ਆ। ਤੇ ਬਹੁਤ ਧੰਨਵਾਦ ਭੈਣੀ ਬੜਿੰਗਾ ਨਗਰ ਦਾ, ਗੁਰਦੁਆਰਾ ਕਮੇਟੀ ਦਾ, ਪ੍ਰਬੰਧਕ ਵੀਰਾਂ ਦਾ, ਜਿਨ੍ਹਾਂ ਨੇ ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਕਿ ਸਾਡੇ ਨਿੱਕੇ ਨਿੱਕੇ ਬੱਚੇ, ਸਾਡੀ ਆਉਣ ਵਾਲੀ ਪੀੜ੍ਹੀ ਗੁਰਸਿੱਖੀ ਦੇ ਨਾਲ ਕਿਸ ਤਰੀਕੇ ਨਾਲ ਜੁੜ ਰਹੀ ਆ, ਕਿਸ ਤਰੀਕੇ ਨਾਲ ਦਸਤਾਰ ਮੁਕਾਬਲੇ ਕਰਾਏ ਗਏ ਨੇ, ਸੁੰਦਰ ਲਿਖਾਈ ਮੁਕਾਬਲੇ, ਕਵੀਸ਼ਰੀ ਮੁਕਾਬਲੇ। ਇਹ ਬਹੁਤ ਜ਼ਰੂਰੀ ਅੱਜ ਦੇ ਸਮੇਂ ਦੇ ਵਿੱਚ, ਜਿਵੇਂ ਹਰ ਤਰੀਕੇ ਨਾਲ ਸਾਡਾ ਪਤਨ ਹੋ ਰਿਹਾ, ਚਾਹੇ ਉਹ ਪੜ੍ਹਾਈ ਲਿਖਾਈ ਦੇ ਵਿੱਚ ਦੇਖ ਲਈਏ, ਚਾਹੇ ਸਾਡੀਆਂ ਸਮਾਜਿਕ ਜ਼ਿੰਮੇਵਾਰੀਆਂ ਦੀ ਗੱਲ ਕਰ ਲਈਏ, ਚਾਹੇ ਸਾਡੀਆਂ ਆਪਸੀ ਰਿਸ਼ਤੇਦਾਰੀਆਂ ਦੀ ਗੱਲ ਕਰ ਲਈਏ, ਹਰੇਕ ਪੱਧਰ ਤੇ ਅਸੀਂ ਕਿਤੇ ਨਾ ਕਿਤੇ ਤਾਂ ਉੱਥੇ ਜ਼ਰੂਰਤ ਆ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ, ਜਿੱਦਾਂ ਅੱਜ ਇਸ ਨਗਰ ਦੇ ਵਿੱਚ ਇਹ ਉਪਰਾਲਾ ਕੀਤਾ ਗਿਆ। ਇਸ ਨਗਰ ਨਾਲ ਸਾਡੀ ਇੱਕ ਸਾਂਝ ਵੀ ਆ। ਮੇਰੀ ਸਿਸਟਰ ਇੱਥੇ ਬੁਰਜ ਹਰੀ ਸਿੰਘ ਪਿੰਡ ਵਿਆਹੀ ਹੈ ਭੈਣ, ਉਹ ਪ੍ਰਾਹੁਣੇ ਦੇ ਨਾਨਕੇ ਇਸ ਪਿੰਡ ਰਾਜਵੀਰੇ ਹੁਣੀ ਸਾਡੇ ਮਾਸਟਰ ਜੀ ਬੈਠੇ ਨੇ ਪਰਿਵਾਰ। ਤੇ ਅੱਜ ਇਸ ਨਗਰ ਦੇ ਵਿੱਚ ਆ ਕੇ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਭਾਗਾਂ ਵਾਲੇ ਹਾਂ, ਜਿਹੜਾ ਇਹਨਾਂ ਨਿੱਕੇ ਨਿੱਕੇ ਬੱਚੇ ਬੱਚੀਆਂ ਦੀ ਇਸ ਨਵੀਂ ਜ਼ਿੰਦਗੀ ਦੀ ਇੱਕ ਨਵੀਂ ਪਹਿਲ ਜਿਹੜੀ ਸ਼ੁਰੂ ਕਰੀ ਹੈ ਨਗਰ ਵੱਲੋਂ, ਪ੍ਰਬੰਧਕਾਂ ਵੱਲੋਂ, ਉਹਦੇ ਵਿੱਚ ਬਹੁਤ ਸਾਰੇ ਬੱਚੇ ਸਾਡੇ ਗੁਰਸਿੱਖੀ ਜੀਵਨ ਦੇ ਨਾਲ ਜੁੜਨਗੇ। ਜਿੱਦਾਂ ਪਹਿਲਾਂ ਵੀਰ ਜੀ ਗੱਲ ਕਰਦੇ ਸੀ ਵੀ ਢਾਡੀ ਸਿੰਘ ਕਵੀਸ਼ਰ ਵੀਰਾਂ ਦੀ ਉਹ ਮਾਣ ਸਤਿਕਾਰ ਨਹੀਂ ਮਿਲਦਾ। ਮੇਰੇ ਇੱਥੇ ਬੈਠੇ ਬੈਠੇ ਹੀ ਮਨ ਦੇ ਵਿੱਚ ਖਿਆਲ ਆ ਰਿਹਾ ਸੀ, ਸਾਡੇ ਕੋਲੇ ਇੱਕ ਵੀਰ ਆ ਜਸਪਾਲ ਸਿੰਘ, ਉਹ ਵੀਰ ਸੁਰ ਸਿੰਘ ਵਾਲੇ ਤੋਂ, ਤਰਨ ਤਾਰਨ ਇਲਾਕੇ ਚੋਂ, ਉੱਥੋਂ ਪਿੰਡ ਦੇ ਕੁਝ ਵੀਰ ਰਲ ਕੇ ਤੇ ਇੱਕ ਉਹਦੀ ਮਾਂ ਵਿਚਾਰੀ ਬੁੱਢੀ, ਉਹ ਆਪਦੇ ਪੁੱਤ ਨੂੰ ਬੰਨ੍ਹ ਕੇ ਸਾਡੇ ਕੋਲੇ ਲੈ ਕੇ ਆਏ। ਸਿਰ 'ਚ ਜਟਾਵਾਂ, ਵਾਲ ਕੱਟੇ ਹੋਏ, ਦਾੜਾ ਵੀ ਕੱਟਿਆ ਹੋਇਆ, ਗੰਦੇ ਕੱਪੜੇ। ਉਹ ਕਹਿੰਦੇ ਵੀ ਇਹਨੂੰ ਤੀਹ ਪੈਂਤੀ ਸਾਲ ਹੋ ਗਏ ਸੜਕਾਂ ਤੇ ਰੂੜੀਆਂ ਤੇ ਹੀ, ਬਸ ਕਹਿੰਦੇ ਗੂੰ ਦੀਆਂ ਰੂੜੀਆਂ ਚੁਗਦਾ ਸੀ। ਤੇ ਜਦੋਂ ਉਹ ਵੀਰ ਨੇ ਦੱਸਿਆ ਵੀ ਇਹ ਬੜਾ ਸਿਰ ਕੱਢ ਕਵੀਸ਼ਰ ਸੀ, ਇਹਦੇ ਫਾਦਰ ਸਾਹਿਬ ਸੀ ਜਿਹੜੇ ਕੇਹਰ ਸਿੰਘ ਮਝੈਲ, ਉਹਦੇ ਦੋ ਪੁੱਤ, ਇੱਕ ਹਰਪਾਲ ਸਿੰਘ ਮਝੈਲ ਤੇ ਇੱਕ ਜਸਪਾਲ ਸਿੰਘ ਮਝੈਲ, ਬੜੇ ਤਕੜੇ ਢਾਡੀ ਸੀ। ਜਦੋਂ ਉਹ ਕਾਲਾ ਦੌਰ ਪੰਜਾਬ ਦੇ ਉੱਤੋਂ ਦੀ ਤੁਸੀਂ ਦੇਖਿਆ, ਆਪਾਂ ਸਾਰਿਆਂ ਨੇ ਕਿਸੇ ਨਾ ਕਿਸੇ ਦੇ ਰਿਸ਼ਤੇਦਾਰ, ਕਿਸੇ ਨੇ ਖੁਦ ਆਪਣੇ ਹੱਡੀਂ ਹੰਢਾਇਆ ਉਹ ਸਮਾਂ, ਤੇ ਉਹਦੇ ਵਿੱਚ ਇਹ ਉਸ ਟਾਈਮ ਸਿੰਘਾਂ ਦੀਆਂ ਵਾਰਾਂ ਸੁਣਾਉਂਦੇ ਉਹਨਾਂ ਨੂੰ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਮਾਝੇ ਦੇ ਵਿੱਚ ਉਹ ਬਹੁਤ ਇਹ ਮੁਹਿੰਮ ਆ ਜਿਹੜੀ ਇਹ ਮੂਵਮੈਂਟ ਸੀ ਵੱਡੇ ਪੱਧਰ ਤੇ ਹੋਈ, ਤੇ ਉੱਥੇ ਉਹਦੇ ਵਿਚਾਰੇ ਦੇ ਬਹੁਤ ਵਾਰੀ ਪੁਲਿਸ ਨੇ ਤਸ਼ੱਦਦ ਕੀਤਾ, ਕੁੱਟਮਾਰ ਕੀਤੀ ਤੇ ਉਹ ਅਪਸੈਟ ਹੋ ਗਿਆ। ਫਾਦਰ ਸਾਹਿਬ ਬਜ਼ੁਰਗ ਸੀ, ਉਹ ਕਵੀਸ਼ਰੀ ਕਰਨੀ ਛੱਡ ਗਏ। ਦੂਜਾ ਭਰਾ ਥੋੜਾ ਚਲਾਕ ਸੀ, ਉਹ ਕਵੀਸ਼ਰੀ ਛੱਡ ਕੇ ਗਾਉਣ ਲੱਗ ਗਿਆ। ਉਹਨੇ ਪਿੱਛੇ ਨਾਮ ਰੱਖ ਲਿਆ ਆਪਣਾ ਹਰਪਾਲ ਸਿੰਘ ਚਮਕੀਲਾ, ਤੇ ਉਹਨੂੰ ਵੀ ਪੈਸੇ ਬਣਨ ਲੱਗ ਗਏ, ਸਟੇਜਾਂ ਲੱਗਣ ਲੱਗ ਗਈਆਂ। ਤੇ ਇਹ ਭਗਤ ਸੀ, ਇਹ ਕਵੀਸ਼ਰ ਸੀ ਇਕੱਲਾ। ਇਹਨੇ ਫਿਰ ਵੀਹ ਪੱਚੀ ਸਾਲ ਉੱਥੇ ਗੂੰ ਦੀਆਂ ਰੋੜੀਆਂ ਚੁਗੀਆਂ, ਕਮਲਾ ਹੋ ਗਿਆ, ਸਿਰ ਤੇ ਛੱਤ ਨਹੀਂ, ਦੋ ਬੱਚੇ ਆ, ਉਹ ਨਾਨਕਿਆਂ ਨੇ ਪਾਲੇ ਆ, ਉਹ ਵੱਡੇ ਹੋ ਗਏ ਨਾਨਕੀ ਰਹਿ ਕੇ। ਤੇ ਉਹ ਤੁਸੀਂ ਦੱਸੋ ਕਦੇ ਕਵੀਸ਼ਰ ਬਣਨਗੇ ਹੁਣ? ਕਦੇ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਆਊ ਵੀ ਅਸੀਂ ਕਵੀਸ਼ਰ ਬਣਨਾ? ਤਾਂ ਉਹ ਵੀਰ ਨੂੰ ਜਦੋਂ ਇੱਥੇ ਲੈ ਕੇ ਆਏ ਸਾਡੇ ਕੋਲੇ, ਉਹ ਮੈਂਟਲੀ ਅਪਸੈਟ ਵੀਰ ਨੂੰ ਦੋ ਮਿੰਟ ਮੈਂ ਗੱਲਾਂ ਕਰੀਆਂ, ਥੋੜਾ ਉਹਨੂੰ ਅੰਦਰੋਂ ਕਾਉਂਸਲਿੰਗ ਕਰਕੇ ਅਹਿਸਾਸ ਕਰਾਇਆ, ਉਹ ਬਾਰਾਂ ਸੁਣਾਉਣੀਆਂ ਸ਼ੁਰੂ ਕਰਤੀਆਂ। ਅੱਜ ਵੀ ਅੱਜ ਵੀ ਜਦੋਂ ਢਾਡੀ ਵਾਰ ਸੁਣਾਉਂਦਾ, ਇਕੱਲੇ ਦੇ ਦਮ ਤੇ, ਕੋਈ ਹੱਥ 'ਚ ਕੋਈ ਸਾਜ਼ ਨਹੀਂ, ਕੋਈ ਸਾਜੀ ਨਹੀਂ, ਅੱਧਾ ਅੱਧਾ ਪੌਣਾ ਪੌਣਾ ਘੰਟਾ ਲਗਾਤਾਰ ਉਹ ਇੰਨੀ ਆਵਾਜ਼ ਆ ਉਹਦੀ ਗੜਕ। ਤੇ waheguru ਜੀ ਦੀ ਕਿਰਪਾ ਨਾਲ ਹੁਣ ਉਹ ਪਿਛਲੇ ਤਿੰਨ ਚਾਰ ਮਹੀਨੇ ਹੋ ਗਏ ਸਾਡੇ ਕੋਲੇ, ਦਾੜਾ ਵੀ ਪ੍ਰਕਾਸ਼ ਹੋ ਗਿਆ, ਸਿਰ ਤੇ ਵਾਲ ਵੀ ਆ ਗਏ, ਮੈਂਟਲੀ ਵੀ ਠੀਕ ਹੋ ਗਿਆ। ਪਰ ਦੁੱਖ ਇਸ ਗੱਲ ਦਾ, ਜਿੱਦਾਂ ਵੀਰ ਜੀ ਨੇ ਗੱਲ ਕੀਤੀ ਆ ਬਈ ਮਾਣ ਸਤਿਕਾਰ ਨਹੀਂ ਮਿਲਦਾ। ਹੁਣ ਆਪਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਗੱਲ ਕਰੀਏ, ਦੇਖੋ ਸਾਰਾ ਪਿੰਡ ਭੁੱਖਾ ਨਹੀਂ ਮਰਦਾ, ਸਾਰੇ ਪਿੰਡ ਦੇ ਹਾਲਾਤ ਇਦਾਂ ਦੇ ਨਹੀਂ ਵੀ ਉਹਨਾਂ ਦੇ ਸਿਰ ਤੇ ਛੱਤ ਹੈ ਨਹੀਂ, ਸਾਰੇ ਪਿੰਡ ਦੇ ਵਿੱਚ ਇਦਾਂ ਦੇ ਲੋਕ ਨਹੀਂ ਜਿਹੜੇ ਇਲਾਜ ਤੋਂ ਬਿਨਾਂ ਤੜਫ ਰਹੇ ਆ। ਕੋਈ ਦੋ ਚਾਰ ਘਰ ਕਿਸੇ ਵਕਤ ਦੀ ਮਾਰ ਕਰਕੇ, ਆਪਣੀ ਗਲਤੀ ਕਰਕੇ, ਨਸ਼ਿਆਂ ਦੇ ਕਰਕੇ, ਕਿਸੇ ਵੀ ਰੂਪ 'ਚ ਉਹ ਕਿਸੇ ਇਸ ਤਰ੍ਹਾਂ ਦੇ ਹਾਲਾਤ 'ਚ ਆ ਜਾਂਦੇ ਨੇ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਉਹਦੀ ਬਾਂਹ ਫੜੀਏ। ਜੇ ਸਾਡੀ ਅੱਜ ਸਾਰੇ ਸੰਗਤ ਪਿਆਰ ਕਰਦੇ ਆ ਸਾਨੂੰ, ਸਾਨੂੰ ਸਲਾਉਂਦੇ ਆ, ਸਾਨੂੰ ਐਪਰੀਸ਼ੀਏਟ ਕਰਦੇ ਆ ਵੀ ਮਨੁੱਖਤਾ ਦੀ ਸੇਵਾ ਦੇ ਵਿੱਚ ਬੜਾ ਚੰਗਾ ਕਾਰਜ ਹੁੰਦਾ, ਇਹ ਸਾਨੂੰ ਆਪਣੇ ਆਪ ਨੂੰ ਬੜਾ ਵਧੀਆ ਲੱਗਦਾ ਸੀ। ਪਰ ਅੱਜ ਕਰੀਬ ਨੌ ਸਾਲ ਹੋ ਗਏ ਲੱਗਿਆ, ਹੁਣ ਦੁੱਖ ਵੀ ਲੱਗਦਾ ਵੀ ਇਹਦਾ ਹੱਲ ਕੀ ਆ, ਵੀ ਇਹਦਾ ਐਂਡ ਕੀ ਆ, ਵੀ ਅੱਜ ਪੰਜ ਸੌ ਤੋਂ ਵੱਧ ਮੈਂਬਰ ਸਾਡੇ supneya da ghar 'ਚ ਰਹਿੰਦੇ ਆ। ਇੱਕ ਦਿਨ ਹੋ ਸਕਦਾ ਪੰਜ ਹਜ਼ਾਰ ਬੰਦੇ ਦੇ ਰਹਿਣ ਦੀ ਵਿਵਸਥਾ ਹੋ ਜੇ ਉੱਥੇ, ਤਾਂ ਫਿਰ ਕੀ ਲੋੜਵੰਦ ਲੋਕ ਨਹੀਂ ਹੋਣਗੇ? ਫਿਰ ਕੀ ਸੜਕਾਂ ਤੇ ਲੋਕ ਨਹੀਂ ਰੁਲਣਗੇ? ਤੇ ਕੀ ਸਾਡੀਆਂ ਮਾਵਾਂ, ਸਾਡੇ ਬਾਪੂ ਬਜ਼ੁਰਗਾਂ ਨੂੰ ਘਰੋਂ ਨਹੀਂ ਕੱਢਿਆ ਜਾਊਗਾ? ਹੱਲ ਕੀ ਆ? ਹੱਲ ਉੱਥੇ ਲੁਕਿਆ ਪਿਆ, ਉਹ ਸਾਡੇ ਅੰਦਰ, ਸਾਡੇ ਵਿੱਚ, ਸਾਡੀ ਕਮੀ ਸਾਨੂੰ ਆਪ ਪਛਾਣਨੀ ਪੈਣੀ। ਇਦਾਂ ਦੀਆਂ ਸੰਸਥਾਵਾਂ ਦੀ ਲੋੜ ਨਾ ਪਵੇ ਪੰਜਾਬ ਨੂੰ। ਅਸੀਂ ਇੱਥੇ ਅੱਜ ਸੰਗਤ ਵਿੱਚ ਵੀ ਖੜ ਕੇ ਕਹਿੰਦੇ ਹਾਂ, ਗੁਰੂ ਦੇ ਘਰ 'ਚ ਖੜੇ ਹਾਂ ਵੀ ਸਾਡੀ ਇਹ ਸੰਸਥਾ ਬੰਦ ਹੋ ਜਾਵੇ, ਇਹਦੀ ਲੋੜ ਨਾ ਪਵੇ ਸਾਡੇ ਪੰਜਾਬ ਨੂੰ। ਇਸ ਤਰ੍ਹਾਂ ਦੀਆਂ ਤਸਵੀਰਾਂ ਸਾਨੂੰ ਦਿਖਾਉਣੀਆਂ ਨਾ ਪੈਣ ਵੀ ਆਹ ਦੇਖੋ ਜੀ ਸਾਡਾ ਬਾਪੂ, ਇਹਦੇ ਕੀੜੇ ਪੈ ਗਏ, ਆਹ ਦੇਖੋ ਜੀ ਸਾਡੀ ਬੇਬੇ, ਇਹ ਇਹਦੀਆਂ ਛਾਤੀਆਂ 'ਚ ਕੀੜੇ ਪੈ ਗਏ, ਆਹ ਸਾਡੀ ਭੈਣ। ਅੱਜ ਹੁਣ ਗੱਲਾਂ ਕਰਨ ਲੰਬਾ ਚਲੇ ਜਾਣਾ ਸਮਾਂ ਬਹੁਤ। ਇਹ ਸਾਡੀ ਬੇਨਤੀ ਆ ਵੀ ਜੇ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਾਂ ਆਪਦਿਆਂ ਨੂੰ ਹੀ ਸਾਂਭਣਾ ਸ਼ੁਰੂ ਕਰ ਦਈਏ ਤਾਂ ਆਹ ਨੌਬਤ ਨਾ ਆਵੇ ਵੀ ਮੇਰੇ ਵਰਗਾ ਕੋਈ ਜਿਹਨੇ ਚਾਲੀ ਸਾਲ ਪਾਪ ਕੀਤੇ, ਸਾਰੇ ਪੁੱਠੇ ਸਿੱਧੇ ਕੰਮਾਂ 'ਚ ਚੋਰ ਲੁਟੇਰੇ ਸਮਾਜ ਸੇਵੀ ਬਣ ਗਏ। ਇਹ ਸੱਚ ਆ ਭਾਈ ਗੱਲ, ਗੱਲ ਕਮੀ ਸਾਡੀ ਹੈ, ਪਰ ਸਾਡੇ ਵਰਗੇ ਐਵੇਂ ਸਮਾਜ ਸੇਵੀ ਬਣਨ ਦੀ ਲੋੜ ਹੀ ਨਾ ਪਵੇ, ਕਿਉਂਕਿ ਸਾਡੇ ਦਾਦੇ ਪੜਦਾਦੇ ਸਾਰਿਆਂ ਦੇ ਸਮਾਜ ਸੇਵੀ ਸੀ। ਹਰ ਇੱਕ ਬੰਦਾ ਆਪਣੀ ਦੂਰ ਤੱਕ ਦੀ ਰਿਸ਼ਤੇਦਾਰੀ ਨਿਭਾਉਂਦਾ ਸੀ, ਜਿਹਦਾ ਆਪਾਂ ਵਰਣਨ ਵੀ ਨਹੀਂ ਕਰ ਸਕਦੇ ਹੁੰਦੇ, ਕਿਹਦੀ ਪੋਤੀ ਦੀ ਧੀ, ਧੀ ਦੀ ਪੋਤੀ ਗਾਂਹ। ਪਰ ਅੱਜ ਅਸੀਂ ਚਾਚੇ ਤਾਇਆਂ ਤੋਂ ਵੀ ਨਹੀਂ ਅੱਗੇ ਵੱਧਦੇ, ਅੱਜ ਅਸੀਂ ਭੂਆ ਮਾਸੀ ਤੋਂ ਵੀ ਨਹੀਂ ਅੱਗੇ ਵੱਧਦੇ। ਪਰ ਮੇਰੀ ਬੇਨਤੀ ਆ, ਅੱਜ ਜੇ ਤੁਸੀਂ ਸਾਨੂੰ ਇੱਥੇ ਬੁਲਾਇਆ ਤਾਂ ਸਾਡੀ ਇਸ ਕਲਯੁਗੀਆਂ ਦੀ, ਪਾਪੀਆਂ ਦੀ ਗੱਲ ਜ਼ਰੂਰ ਪੱਲੇ ਬੰਨਿਓ ਵੀ ਆਪਾਂ ਆਪਣੀ ਆਪਣੀ ਡਿਊਟੀ ਨਿਭਾਈਏ, ਆਪਣੇ ਸਮਾਜ 'ਚ ਆਪਣੇ ਪੱਧਰ ਤੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਏ। ਪੰਜਾਬ ਦੇ ਵਿੱਚ ਕੋਈ ਕਮੀ ਨਹੀਂ ਕਿਸੇ ਚੀਜ਼ ਦੀ। ਜਿੱਦਾਂ ਵੀਰ ਹੁਣਾਂ ਨੇ ਉਪਰਾਲਾ ਕੀਤਾ, ਦੇਖੋ ਕਿੰਨੇ ਸੋਹਣੇ ਬੱਚੇ ਬੱਚੀਆਂ ਬੈਠੇ ਆ, ਦਸਤਾਰਾਂ ਬੰਨੀਆਂ। ਜੇ ਇਸੇ ਤਰ੍ਹਾਂ ਨਗਰ ਦੇ ਵਿੱਚ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਹੋਵੇ, ਗੁਰਸਿੱਖੀ ਤਾਂ ਸਾਨੂੰ ਜੋੜਦੀ ਹੋਈ ਇਸ ਤਰ੍ਹਾਂ। ਸਭ ਤੋਂ ਪਹਿਲਾਂ ਗੁਰਸਿੱਖੀ ਦਾ ਲੈਸਨ ਹੀ ਇਹ ਹੈ, ਸਿੱਖ ਦਾ ਜਨਮ ਹੀ ਸੇਵਾ ਵਾਸਤੇ ਹੋਇਆ। ਤਾਂ ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਪ੍ਰਬੰਧਕ ਵੀਰਾਂ ਨੇ ਅੱਜ ਦੇ ਇਸ ਸਮੇਂ ਦੇ ਵਿੱਚ ਇਹ ਉਪਰਾਲਾ ਕੀਤਾ। ਇਹ ਪਿੰਡੋਂ ਪਿੰਡੀ ਇਸ ਤਰ੍ਹਾਂ ਦੇ ਉਪਰਾਲੇ ਹੋਣ। ਇਹ ਉਪਰਾਲੇ ਆ ਜਿਹੜੇ ਜੇ ਇਸੇ ਤਰ੍ਹਾਂ ਨਿਰੰਤਰ ਹੁੰਦੇ ਰਹਿਣ, ਆਉਣ ਵਾਲੇ ਕੁਝ ਸਮੇਂ ਦੇ ਵਿੱਚ ਆਪਾਂ ਸਮਾਜ ਨੂੰ ਬਦਲ ਸਕਦੇ ਹਾਂ। ਅੱਜ ਇਸ ਨਗਰ ਦੀਆਂ ਇਹਨਾਂ ਸੇਵਾਵਾਂ ਨੂੰ ਅਸੀਂ ਬਹੁਤ ਬਹੁਤ ਸਲਾਹੁੰਦੇ ਵੀ ਹਾਂ, ਸ਼ਲਾਘਾ ਦੇ ਯੋਗ ਵੀ ਆ ਤੇ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਵੀਰਾਂ ਨੇ ਇਹ ਉਪਰਾਲਾ ਕੀਤਾ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ੇ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਇੱਥੇ ਆ ਕੇ ਇਹਨਾਂ ਸਾਰੀ ਸੰਗਤ ਦੇ ਸਾਹਮਣੇ ਆਪਣੇ ਚਾਰ ਵਿਚਾਰ ਰੱਖਣ ਦਾ ਸਮਾਂ ਦਿੱਤਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।